ਰਾਸ਼ਟਰਪਤੀ ਟਰੰਪ ਨੇ ਇਜ਼ਰਾਈਲ ਨੂੰ ਕਿਹਾ ਵੀ ਹਮਾਸ ਦੇ ਉਲਟ ਜਿਹੜਾ ਕੰਮ ਆ, ਫਿਨਿਸ਼ ਦਾ ਜੌਬ, ਵੀ ਕੰਮ ਜਿਹੜਾ ਉਹ ਪੂਰਾ ਅ, ਖਤਮ ਕਰ ਦਿਓ। ਸੀਜ਼ਫਾਇਰ ਜਿਹੜੀ ਡੀਲ ਆ, ਉਹ ਕਹਿ ਰਹੇ ਆ ਵੀ ਉਹਨਾਂ ਨੂੰ ਨਜ਼ਰ ਆ ਰਹੀ ਆ, ਇਨ ਸਾਈਟ ਹੈਗੀ ਆ। ਅ, ਸੱਤ ਅਕਤੂਬਰ ਨੂੰ ਅ, ਇਜ਼ਰਾਈਲ ਦੇ ਉੱਤੇ ਹਮਲਾ ਕੀਤਾ ਸੀ ਹਮਾਸ ਨੇ। ਉਸ ਤੋਂ ਬਾਅਦ ਦੇ ਵਿੱਚ ਇਜ਼ਰਾਈਲ ਦੇ ਦੁਆਰਾ ਲਗਾਤਾਰ ਅ, ਹਮਾਸ ਦੇ ਉੱਤੇ ਗਾਜ਼ਾ ਪੱਟੀ ਦੇ ਵਿੱਚ ਜਿਹੜੇ ਹਮਲੇ ਆ, ਉਹ ਤੇਜ਼ ਕੀਤੇ ਹੋਏ ਆ। ਕੱਲ ਪਰਸੋਂ ਦੀ ਖਬਰ ਆ, ਅ, ਫਰਾਂਸ ਵਾਲੇ ਕਹਿ ਰਹੇ ਆ ਵੀ ਉਹ ਪੈਲਸਤੀਨ ਨੂੰ ਇੱਕ ਵੱਖਰੀ ਸਟੇਟ ਦੇ ਤੌਰ ਦੇ ਉੱਤੇ ਮਾਨਤਾ ਜਿਹੜੀ ਉਹ ਦੇਣਗੇ। ਉਧਰ ਇਜ਼ਰਾਈਲ ਦੇ ਅੰਦਰੂਨੀ ਅ, ਜਿਹੜੀ ਪਾਰਲੀਮੈਂਟ ਆ, ਉਸ ਦੇ ਵਿੱਚ ਉਹਨਾਂ ਨੇ ਇਹ ਮਤਾ ਪਾਸ ਕਰ ਦਿੱਤਾ ਵੀ ਜਿਹੜਾ ਵੈਸਟ ਬੈਂਕ ਆ, ਜਿੱਥੇ ਬਾਕੀ ਪੈਲਸਤੀਨੀਅਨ ਰਹਿੰਦੇ ਆ, ਵੀ ਉਹ ਇਜ਼ਰਾਈਲ ਦਾ ਹੀ ਹਿੱਸਾ ਜਿਹੜਾ ਉਹ ਹੈਗਾ ਆ। ਸੋ ਟੂ ਸਟੇਟ ਸੋਲੂਸ਼ਨ ਦਾ ਜਿਹੜਾ ਉੱਥੇ ਰੌਲਾ ਪੈਂਦਾ ਰਹਿੰਦਾ, ਉਸ ਦਾ ਪਤਾ ਨਹੀਂ ਵੀ ਆਉਂਦੇ ਦਿਨਾਂ ਦੇ ਵਿੱਚ ਕੋਈ ਭਵਿੱਖ ਹੈਗਾ ਆ ਜਾਂ ਨਹੀਂ। ਪਰ ਅ, ਰਾਸ਼ਟਰਪਤੀ ਟਰੰਪ ਨੇ ਆਪਟੀਮਿਜ਼ਮ ਜਿਹੜਾ ਉਹ ਅ, ਦਿਖਾਇਆ ਆ ਵੀ ਅ, ਗਾਜ਼ਾ ਦੇ ਵਿੱਚ ਜਿਹੜੀ ਲੜਾਈ ਆ ਉਹ ਰੁਕ ਸਕਦੀ ਆ, ਵੀ ਜਿਹੜੇ ਹੋਸਟੇਜਸ ਆ ਉਹਨਾਂ ਨੂੰ ਰਿਲੀਜ਼ ਕੀਤਾ ਜਾ ਸਕਦਾ। ਕੱਲ ਵੀ ਤੁਸੀਂ ਅ, ਚਰਚਾ ਜਿਹੜੀ ਇਸ ਦੇ ਉੱਤੇ ਕਰ ਰਹੇ ਸੀਗੇ, ਅ, ਜਿਹੜਾ ਅਮਰੀਕੀ ਅਧਿਕਾਰੀਆਂ ਦੁਆਰਾ ਕਿਹਾ ਜਾ ਰਿਹਾ ਸੀ ਵੀ ਹਮਾਸ ਜਿਹੜਾ ਆ ਇਸ ਦੇ ਵਿੱਚ ਸਹਿਯੋਗ ਨਹੀਂ ਕਰ ਰਿਹਾ। ਸੋ ਹੁਣ ਇਜ਼ਰਾਈਲ ਨੂੰ ਕਿਹਾ ਜਾ ਰਿਹਾ ਹੈ ਰਾਸ਼ਟਰਪਤੀ ਟਰੰਪ ਉਹਨਾਂ ਦੇ ਦੁਆਰਾ ਵੀ ਕੰਮ ਨੂੰ ਜਿਹੜਾ ਉਹ ਪੂਰੀ ਤਰ੍ਹਾਂ ਫਿਨਿਸ਼ ਕਰੋ, ਅ, ਖਤਮ ਕਰੋ, ਤਾਂ ਜੋ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਡੀਲ ਆ ਉਸ ਨੂੰ ਅੱਗੇ ਵਧਾਇਆ ਜਾ ਸਕੇ।